ਗਰਦਾਸਪੁਰ ਦੀ ਸਿਆਸਤ ਦੇ ਵਿੱਚ ਵੱਡਾ ਬਦਲਾ ਆ ਚੁੱਕਿਆ। ਦੱਸਦੀ ਇੱਕ ਲੜਕੀ ਗੁਰਪ੍ਰੀਤ ਕੌਰ ਨੇ ਆਜ਼ਾਦ ਉਮੀਦਵਾਰ ਚੋਣ ਲੜਨ ਦਾ ਐਲਾਨ ਕਰ ਦਿੱਤਾ। ਜੀ ਹਾਂ ਦੱਸਦੀ ਗੁਰਪ੍ਰੀਤ ਕੌਰ ਨੇ ਮੁੱਦੇ ਚੱਕੇ ਨੇ ਤੇ ਉਸਨੇ ਵੀ ਕਿਹਾ ਕਿ ਰਾਬੀ ਪੁੜਾ ਜਿਹੜਾ ਅਸੀਂ ਬਹੁਤ ਦੁਖੀਆਂ ਲੋਕ ਜਿਹੜੇ ਪਿੰਡਾਂ ਦੇ ਰਾਬੀਪੁਰ ਕੱਚਾ ਹੈ ਅਸੀਂ ਪਾਰ ਨਹੀਂ ਕਰ ਸਕਦੇ ਤੈਰ ਕੇ ਜਾਣਿਆ ਜਿਸ ਕਰਕੇ ਮੈਂ ਰਾਜਨਾਥ ਕੇਂਦਰੀ ਮੰਤਰੀ ਅਤੇ ਨਿਤਨ ਗੜਕੜੀ ਨੂੰ ਇੱਕ ਮੰਗ ਪੱਤਰ ਦਿੱਤਾ ਸੀ। ਪੱਤਰ ਲਿਖਿਆ ਸੀ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਸਨੀ ਦਿਵਸ ਨੂੰ ਲੋਕ ਜਿਤਾ ਸਕਦੇ ਨੇ ਤਾਂ ਸਾਡੇ ਆਮ ਲੋਕ ਸਾਨੂੰ ਕਿਉਂ ਨਹੀਂ ਮੈਂ ਪੰਜਾਬ ਦੇ ਮੁੱਦੇ ਉਠਾਵਾਂਗੀ ਖਾਸ ਕਰ ਸਾਡੇ ਗਰਦਾਸਪੁਰ ਦੇ ਕਿਉਂਕਿ ਰਾਵੀ ਦਰਿਆ ਦੇ ਕੰਢੇ-ਕੰਢੇ ਜਿੰਨੇ ਪਿੰਡ ਨੇ ਸਾਰੇ ਹੀ ਦੁਖੀ ਪਏ ਨੇ ਤੇ ਨਾਲ ਹੀ ਜਿਹੜਾ ਨਸ਼ਾ ਆ ਰਿਹਾ ਗਰਦਾਸਪੁਰ ਬਟਾਲਾ ਏਰੀਆ 'ਚ ਇਸ ਨੂੰ ਵੀ ਬੰਦ ਕਰਵਾਵਾਂਗੇ ਲੜਕੀ ਨੇ ਜਿਹੜਾ ਐਲਾਨ ਕਰ ਦਿੱਤਾ ਕਿ ਮੈਂ ਭਾਜਪਾ ਕਾਂਗਰਸ ਅਤੇ ਅਕਾਲੀ ਦਲ ਆਵਾਦੀ ਪਾਰਟੀਆਂ ਨਾਲ ਬਰਾਬਰ ਟੱਕਰ ਦੇਵਾਂਗੀ ਗੁਰਪ੍ਰੀਤ ਕੌਰ ਨੇ ਵੱਡੇ ਤੇ ਮੁੱਦੇ ਚੱਕੇ ਨੇ ਜਿਹੜੇ ਮੁੱਦੇ ਗਰਦਾਸਪੁਰ ਦੇ ਮੁੱਖ ਮੁੱਦੇ ਨੇ ਜਿਨ੍ਹਾਂ ਨੂੰ ਲੈ ਕੇ ਹੁਣ ਇਹ ਚੌਣ ਮੈਦਾਨ ਵਿੱਚ ਗੁਰਪ੍ਰੀਤ ਕੌਰ ਗਰਦਾਸਪੁਰ ਦੀ ਧੀ ਉਤਰ ਚੁੱਕੀ ਹੈ। ਮੇਰਾ ਨਾਮ ਗੁਰਪ੍ਰੀਤਕੌਰ ਬਾਜਵਾਏ ਤਾਂ ਮੇਰਾ ਪਿੰਡ ਰਸੂਲਪੁਰ ਹੈ ਵਿਧਾਨ ਸਭਾ ਹਲਕਾ ਮੈਨੂੰ ਬਟਾਲਾ ਪੈਂਦਾ ਹੈ ਬਲਕ ਮੈਨੂੰ ਕਾਦੀਆਂ ਲੱਗਦਾ ਹੈ ਤੇ ਲੋਕ ਸਭਾ ਹਲਕਾ ਮੈਨੂੰ ਗਰਦਾਸਪੁਰ ਲੱਗਦਾ ਹੈ। ਕੀ ਕਰ ਰਿਹਾ ਸਸਦ ਮੈਂ ਸਿਆਸਤਦਾਨ ਆਖੇ ਨਹੀਂ ਲੱਗਦੇ ਕੰਮ ਨਹੀਂ ਕਰਦੇ। ਤੇ ਸਾਹ ਸੰਗਤ ਦਾ ਬਹੁਤ ਬੁਰਾ ਹਾਲ ਹੈ। ਨਸ਼ਾ ਸਿਰ ਚੜ ਬੋਲਦਾ ਹੈ। ਬੇਰੋਜ਼ਗਾਰੀ ਬਹੁਤ ਜ਼ਿਆਦਾ ਹੈ ਲੀਡਰਸ ਨੇ ਆਪਣੀਆਂ ਆਪਣੇ ਆਪ ਨੂੰ ਸਵਾਰਦੇ ਨੇ ਉਹਨਾਂ ਨੂੰ ਸਿਰਫ ਵਾਈਪਲਸ ਰੈਡ ਪਲਸ ਤੱਕ ਮਤਲਬ ਹੈ ਜਦ ਤਾ ਵੋਟਾਂ ਹੁੰਦੀਆਂ ਨੇ ਸਾਡੀ ਰਸੋਈ ਚ ਚਾਹ ਪੀ ਕੇ ਜਾਂਦੇ ਨੇ ਤੇ ਜਦ ਇਲੈਕਸ਼ਨ ਖਤਮ ਹੋ ਜਾਂਦੀ ਏ ਤਾਂ ਅਸੀਂ ਉਹਨਾਂ ਦੇ ਕੋਲ 10 ਚਿੱਠੀਆਂ ਪਾਉਂਦੇ ਹੋ ਇੱਕ ਦਾ ਜਵਾਬ ਵੀ ਨਹੀਂ ਦਿੰਦੇ ਕੀ ਖਾਸ ਐਸੀ ਗੱਲ ਹੋਈ ਹੈ ਜਿਹੜੀ ਤੁਹ ਸਾਡੇ ਤੇ ਨੂੰ ਲੱਗੀ ਜਿਹਦੇ ਕਰਕੇ ਤੁਸੀਂ ਸੈਸ ਵਿੱਚ ਚੁੱਕੇ ਖਾਸ ਗਲਤਾਂ ਹੈ ਨੇ 3-4 ਮੁੱਦੇ ਸੀਗੇ ਜਿਵੇਂ ਆਪਣੇ ਮਕੌੜੇ ਪੱਤਨ ਦਾ ਲਾ ਲੋ ਠੀਕ ਐ ਹੋਰ ਮੈਡੀਕਲ ਦਾ ਲਾਲੋਕੀ ਮੈਸੋਦਿਸਿਕ ਹਸਪਤਾਲ ਇਦਾਂ ਦਾ ਹੋਣਾ ਚਾਹੀਦਾ ਜਿੱਥੇ ਲੋੜਵੰਦ ਲੋਕ ਗਰੀਬ ਲੋਕ ਕਿਉਂਕਿ ਸਾਡਾ ਜੇ ਆਪਾਂ ਦੇਖਿਆ ਜਾਵੇ ਤਾਂ ਗੁਰਦਾਸਪੁਰੋ ਇਲਾਕਾ ਥੋੜਾ ਹੀ ਬਹੁਤ ਜ਼ਰੂਰਤਮੰਦ ਲੋਕ ਨੇ ਵੱਡੇ ਲੋਕ ਤਾਂ ਚਲੋ ਆਪਣਾ ਇਲਾਜ ਕਰਵਾਉਂਦੇ ਨੇ ਜ਼ਰੂਰਤਮੰਦ ਲੋਕ ਨੂੰ ਇਲਾਜ ਹੱਥੋਂ ਨਹੀਂ ਕਈ ਲੋਕ ਟੀਵੀ ਪੇਸ਼ੈਂਟ ਹੁੰਦੇ ਨੇ ਬੈੱਡ ਤੇ ਲੇਟੇ ਹੁੰਦੇ ਨੇ ਹਸਪਤਾਲ ਦੇਆਂ ਤੇ ਚਲੋ ਉਹ ਤਾਂ ਸਾਰਾ ਖਰਚਾ ਸਰਕਾਰ ਦਾ ਪਰ ਜਿਹੜੇ ਗੂਲੂ ਕੋਸ ਜਾਂ ਬੈੱਡ ਦਾ ਬ੍ਰੈਂਡ ਟੈਬ ਉਹਨਾਂ ਕੋਲ ਉਹ ਵੀ ਪੇ ਨਹੀਂ ਹੁੰਦਾ ਹੈਗਾ ਬੜੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ 8ਵੀਂ 9ਵੀਂ ਤੋ ਉਹ ਪੈਲਸਾਂ ਚ ਭਾਂਡੇ ਮਾਜ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੀਆਂ ਨੇ ਮੂਕੜਾ ਪੱਤਰਵਾਦ ਦੇ ਕਿੰਨੀ ਮੈਨ ਮਿਲ ਗਿਆ ਮੈਂ ਦੇਸ਼ ਦੇ ਛੜੇ ਨੇ ਮੰਤਰੀ ਨਿਤਨ ਗਟਕੜੀ ਜੀ ਤੇ ਸ਼੍ਰੀ ਨਾਰਨਾ ਸਿੰਘ ਜੀ ਉਹਨਾਂ ਨੂੰ ਬਹੁਤ ਵਾਰ ਅਪੀਲ ਕਰੀ ਔਰ ਆਪਣੇ ਉਥੋਂ ਫਾਊਂਡੇਸ਼ਨ ਦੇ ਲੈਟਰ ਤੇ ਉਹਨਾਂ ਨੂੰ ਮੈਂ ਚਿੱਠੀਆਂ ਵੀ ਲਿਖੀਆਂ ਕਿਉਂਕਿ ਉਧਰਲੇ ਪਿੰਡਾਂ ਦਾ ਉਹ ਬਿਲਕੁਲ ਕੱਟ ਆਫ ਹੈ ਸਾਡੇ ਨਾਲ ਹੁਣ ਨਹੀਂ ਦੇਖੋ ਰਾਤ ਨੂੰ ਨਾ ਲੋੜ ਪੈ ਪੈ ਜਾਂਦੀ ਏ ਤੇ ਉਹ ਹੁਣ ਦਰਿਆ ਰਾਵੀ ਪਾਰ ਕਿੱਦਾਂ ਕਰਨਗੇ ਕਿਸ਼ਤੀ ਵੀ ਟੁੱਟੀ ਏ ਕੋਈ ਉੱਥੇ ਬੀਐਸਐਫ ਦੇ ਚੌਂਕਿਆਂ ਜ਼ਰੂਰ ਬਣਾਈਆਂ ਹੋਈਆਂ ਨੇ ਬਾਰਡਰ ਏਰੀਆ ਕਰਕੇ ਕਿਉਂਕਿ ਸਾਨੂੰ ਅੰਤਰਰਾਸ਼ਟਰੀ ਸ੍ਰੀਮਾ ਲੱਗਦੀ ਏ 10 ਕਿਲੋਮੀਟਰ ਦੀ ਦੂਰੀ ਤੇ ਆਪਾਂ ਬੈਠੇ ਆਂ ਪਰ ਉੱਥੇ ਕੋਈ ਸਹੂਲਤ ਨਹੀਂ ਏ ਤਾਂ ਮੈਂ ਸੋਚਦੀ ਸੀ ਆਪਾਂ ਚੰ드ਰੀਅਨ 3 ਦੀ ਗੱਲ ਕਰਦੇ ਆਂ ਤੇ ਨਾਲ-ਨਾਲ ਸਾਨੂੰ ਇੱਕ ਪੁਲ ਵੀ ਚਾਹੀਦਾ ਏ ਕੀ ਕੁਛ ਨਹੀਂ ਇਹੀ ਲਿਖਿਆ ਸੀ ਕਿ ਸਾਡੀ ਰਿਕੁਐਸਟ ਹੈ ਸੁਣੋ ਅਸੀਂ ਇੱਥੋਂ ਦੇ ਵਸਨੀਕ ਆ ਅਸੀਂ ਮਾਨਤਨ ਕਰਕੇ ਲੀਡਰਸ ਦਾ ਭੇਜਦੇ ਆ ਤੁਹਾਡੀ ਇੱਥੋਂ ਅਸੀਂ ਸਨੀ ਦਿਓਰ ਨੂੰ ਜਿਤਾ ਕੇ ਭੇਜਿਆ ਹੈ ਪੈਲ ਦੇ ਹਾਤ ਉਹਨਾਂ ਨੂੰ ਵੋਟਾਂ ਦਿੱਤੀਆਂ ਨੇ ਤੇ ਪਰ ਨਹੀਂ ਗੱਲ ਸੁਣੀ ਕੀ ਆ ਜਵਾਬ ਹੀ ਨਹੀਂ ਦਿੱਤਾ ਕੋਈ ਹਾਂਜੀ ਠੀਕੇ ਕਰਦੇ ਆ ਕਰਦੇ ਆ ਬਸ ਕੋਈ ਰਿਪਲਾਈ ਨਹੀਂ ਆਇਆ ਕਿਉਂਕਿ ਮੇਰੇ ਟਰਸਟ ਨੂੰ ਕੋਈ ਮੇਲ ਨਹੀਂ ਆਈ ਕੋਈ ਉਹਨਾਂ ਨੂੰ ਚਿੱਠੀ ਨਹੀਂ ਆਈ ਦੁਬਾਰਾ ਹਾਂਜੀ ਮਿਲ ਕੇ ਆਏ ਗੱਲ ਕਰਕੇ ਆਏ ਕੋਈ ਜਵਾਬ ਨਹੀਂ ਆਇਆ ਇਹੀ ਕਰਦੇ ਆ हां यही रिया की ਤੁਸੀਂ ਸੜਕਾਂ ਬਣਾ ਰਹੇ ਹੋ ਹਰ ਕਿਤੇ ਦਾ ਗੱਲ ਕਰ ਰਹੇ ਹੋ ਤੇ ਸਾਡੇ ਫਿਰ ਏਰੀਆ ਚ ਕਿਉਂ ਨਹੀਂ ਇਸ ਤਾਂ ਤੁਹਾਡਾ ਤਾਂ ਐਮਪੀ ਵੀ ਇਥੋਂ ਜਤਾ ਕੇ ਭੇਜਿਆ ਹੈ ਲੱਗਦਾ ਕਿ ਜਿਹੜੀ ਟੱਕਰ ਵਾਲੀ ਦੇ ਪਾਓਗੇ ਜਿਹੜੇ ਅਸੈਸਰ ਦਾ ਬਿਲਕੁਲ ਬਿਲਕੁਲ ਆਰਾਮ ਨਾਲ ਕੋਈ ਕੰਮ ਨਹੀਂ ਕੀਤਾ ਨਾ ਆਲਮੋਸਟ ਤਕਰੀਬਨ ਤਕਰੀਬਨ ਸਾਰੇ ਹੀ ਜਾਣਦੇ ਨੇ ਜੇ ਇਹ ਇਹਨਾਂ ਦੇ ਕਿਸੇ ਇੱਕ ਲੀਡਰ ਦੀ ਜਾਂ ਕਿਸੇ ਇੱਕ ਸਾਧ ਸੰਗਤ ਦੀ ਇੱਕ ਇੱਕ ਚਾਹ ਦੇ ਕੱਪ ਦੀ ਮੈਂ ਦੇਨਦਾਰ ਹੋਵਾਂ ਜਾਂ ਮੇਰੀ ਟੀਮ ਹੋਵੇ ਤਾਂ ਕੋਈ ਹਨਾ ਗੱਲ ਕਰੇ ਬਿਲਕੁਲ ਮੈਂ ਸਾਫ਼ ਸੁੱਤਰੀ ਗੱਲ ਕਰੀ ਕਿ ਮੇਰੀ ਸਾਧ ਸੰਗਤ ਦੀ ਇਹ ਸੇਵਾਏ ਆਹ ਗੱਲ ਹੈ ਆਹ ਕੰਮ ਆਪਾਂ ਕਰਨਾ ਹੈ ਇਕ ਤਮਕਾੜੇ ਪੱਤਨ ਪੁੱਲ ਦੀ ਗੱਲ ਇੱਕ ਮੈਡੀਕਲ ਇਸ਼ੂ ਇੱਕ ਨਸ਼ਾ ਬਹੁਤ ਵੱਡੀ ਗੱਲ ਹੈ ਨਸ਼ਾ ਸਡਾਊ ਕੇਂਦਰਾਂ 'ਚ ਵੀ ਕੋਈ ਸਰਕਾਰੀ ਹੈ ਹੀ ਨਹੀਂ ਉਹ ਜਾਂਦੇ ਨੇ ਲਾਈਨ 'ਚ ਲਾ ਕੇ ਮੈਂ ਉਹ ਗੋਲੀ ਦਾ ਨਾਮ ਨਹੀਂ ਲੈ ਸਕਦੀ ਉਹ ਗੋਲੀ ਜਿਹੜੀ ਦਿੰਦੇ ਨੇ ਗਾਂ ਫਿਊਚਰ ਨਹੀਂ ਮੇਰੇ ਭਰਾਵਾਂ ਦਾ ਤੇ ਇਹ ਚੀਜ਼ ਵੀ ਹੈ ਨਾ ਅਗਰ ਤੁਸੀਂ ਉਹਨਾਂ ਨੂੰ ਕੁਦਰਤੀ ਤੌਰ ਤੇ ਨਸ਼ਾ ਸਡਾਊ ਕੇਂਦਰ ਬਣਾਓ ਜਿੱਥੇ ਉਹਨਾਂ ਨੂੰ ਪ੍ਰੋਪਰ ਜਿਵੇਂ ਪ੍ਰਾਈਵੇਟ ਵੱਡੇ ਵੱਡੇ ਨੇ ਹਨੂਮਾਨਗੜ੍ਹ 'ਚ ਨੇ ਬਠਿੰਡੇ ਨੇ ਮੈਂ ਦੇਖੇ ਨੇ ਕਿਸਾਨੀ ਮੁੰਡੀਆਂ ਇਸਾਨੀ ਮੁੱਦੇ ਦਾ ਤੇ ਮੈਂ ਇਹੀ ਐਕਟ ਪਾਸ ਕਰਵਾਉਣ ਦੇ ਵਿੱਚ ਇਹ ਮੁੱਦਾ ਪੈਲ ਦੇ ਆਧਾਰ ਤੇ ਉੱਥੇ ਉਠਾਵਾਂਗੀ ਕੇਂਦਰ 'ਚ ਜਾ ਕੇ ਕਿ ਜਿਹੜੀ ਇੰਡਸਟਰੀ ਐਕਟ ਹੈ ਉਹ ਲਿਆਂਦਾ ਜਾਵੇ ਇੰਡਸਟਰੀ ਕੋਈ ਵੀ ਛੋਟੇ ਮੋਟੇ ਕਾਰਖਾਨੇ ਲਾਉਂਦਾ ਜਾਂ ਵੱਡੇ ਵੱਡਾ ਕੋਈ ਲਾਉਂਦਾ ਏ ਤਾਉਨੂੰ 30% ਦੀ ਸਬਸਿਡੀ ਮਿਲਦੀ ਏ ਸਾਨੂੰ ਜਿਹੜੀ ਮਿਲਦੀ ਉਹ ਇੱਕ ਤਾਂ ਬਹੁਤ ਮਹਿੰਗੀ ਔਰ ਬਹੁਤ ਘੱਟ ਔਰ ਸਭ ਤੋਂ ਵੱਡਾ ਖੁਦਕੁਸ਼ੀ ਕਰਨ ਦਾ ਕਿਸਾਨਾਂ ਦਾ ਇਹੀ ਕਾਰਨ ਹੈ ਤਾਂ ਦੱਸਦੀ ਇਸ ਲੜਕੀ ਦਾ ਕਹਿਣਾ ਹੈ ਕਿ ਖਾਸ ਕਰ ਸਾਡੇ ਦਰਿਆ ਦਾ ਪਾਣੀ ਜਿਹੜਾ ਫਸਲਾਂ ਤਬਾਹ ਕਰ ਦਿੰਦਾ ਹਰ ਦਰਿਆ ਦਾ ਜਿਹੜਾ ਪੁਲਾ ਉਹ ਵੀ ਪੱਕਾ ਨਹੀਂ ਹੈਗਾ ਰਾਵੀ ਦਰਿਆ ਦਾ ਪੁਲ ਬਹੁਤ ਪਿੰਡ ਚ ਵਿਚਾਰੇ ਤੈਰ ਕੇ ਪਾਰ ਕਰਦੇ ਨੇ ਮੈਂ ਉਸ ਪੁਲ ਨੂੰ ਪੱਕਾ ਬਣਾਵਾਂਗੀ ਇਹ ਮੁੱਦਾ ਮੈਂ ਰਾਜਨਾਥ ਤੇ ਕੇਂਦਰ ਦੀ ਸਰਕਾਰ ਦੇ ਕੋਲ ਵੀ ਉਠਾਇਆ ਸੀ ਔਰ ਨਿਤਨ ਗੜਕਰੀ ਕੋਲ ਵੀ ਲੈ ਕੇ ਗਏ ਸੀ ਉਹਨਾਂ ਨੇ ਕੋਈ ਵੀ ਜਿਹੜਾ ਜਵਾਬ ਨਹੀਂ ਦਿੱਤਾ ਇਸ ਕਰਕੇ ਹੁਣ ਇਹ ਜਿਹੜਾ ਮੁੱਦਾ ਮੈਂ ਲੋਕ ਸਭਾ ਵਿੱਚ ਉਠਾਵਾਂਗੀ ਜਦੋਂ ਮੈਂ ਜਿੱਤੇ ਤੇ ਇੱਥੇ ਪੱਕਾ ਪੁਲ ਵੀ ਬਣਾਵਾਂਗੀ ਤੇ ਉਥੇ ਉਹਨਾਂ ਨੇ ਲੋਕਾਂ ਨੇ ਵੀ ਅਪੀਲ ਕੀਤੀ ਆ ਕਿ ਜਦੋਂ ਇੱਥੇ ਜਿਹੜਾ ਸਨੀ ਦੋਲ ਜਿੱਤ ਸਕਦਾ ਜਾਂ ਹੋਰ ਜਿਹੜੇ ਪੰਜਾਬ ਦੇ ਲੀਡਰ ਨੇ ਜਿਹੜੇ ਵਾਦਾ ਖਲਾਫੀ ਕਰਨ ਵਾਲੇ ਨੇ ਉਹਨਾਂ ਨੂੰ ਜਿਤਾ ਸਕਦੇ ਹੋ ਤਾਂ ਗਰਦਾਸਪੁਰ ਦੀ ਇੱਕ ਨਮਾਣੀ ਜੀ ਧੀਆਵੇਂ ਮੈਨੂੰ ਕਿਉਂ ਨਹੀਂ ਤੁਸੀਂ ਜਿਤਾ ਸਕਦੇ ਸੋ ਵੱਡਾ ਕਦਮ ਚੁੱਕਿਆ ਗਿਆ ਕੁੜੀ ਦੇ ਵੱਲੋਂ ਜਿਹੜਾ ਆਜ਼ਾਦ ਉਮੀਦਵਾਰ ਐਲਾਨ ਕਰ ਦਿੱਤਾ ਕਿ ਮੈਂ ਥੋਣ ਗਰਦਾਸਪੁਰ ਦੀ ਸੀਟ ਤੋਂ ਆਜ਼ਾਦ ਉਮੀਦਵਾਰ ਲੜਾਂਗੇ